ਠੀਕ ਆ ਬਾਈ।
ਸਤਿ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਤੁਸੀਂ ਆਪਣੇ ਪ੍ਰੋਡਕਟ ਲੈ ਕੇ ਇੱਥੇ ਕਿਸਾਨ ਕਲੱਬ ਦਾ ਜੋ ਸਮਾਗਮ ਹੈ ਉੱਥੇ ਪਹੁੰਚੇ ਹੋਏ ਹੋ ਤੇ ਸਾਨੂੰ ਇਹ ਜਿਹੜੇ ਪ੍ਰੋਡਕਟ ਤੁਹਾਡੇ ਬਹੁਤ ਵਧੀਆ ਲੱਗੇ, ਤੇ ਤੁਸੀਂ ਸਾਨੂੰ ਇਹਨਾਂ ਬਾਰੇ ਸਮਝਾਓ ਵੀ ਕਿਹੜੇ ਕਿਹੜੇ ਆਪਣੇ ਕੋਲ ਪ੍ਰੋਡਕਟ ਨੇ, ਤੁਸੀਂ ਕਿਸ ਤਰ੍ਹਾਂ ਤਿਆਰ ਕਰਦੇ ਹੋ?
ਹਾਂਜੀ। ਅਹ ਸਰ, ਮੈਂ ਗੁਰਦਿੱਤ ਸਿੰਘ, ਪਿੰਡ ਰਸ਼ੀਦਪੁਰ, ਜ਼ਿਲ੍ਹਾ ਰੋਪੜ, ਬਲਾਕ ਚਮਕੌਰ ਸਾਹਿਬ ਦਾ ਰਹਿਣ ਵਾਲਾ ਜੀ।
ਹਾਂਜੀ।
ਮੈਂ ਦੋ ਹਜ਼ਾਰ ਨੌਂ ਤੋਂ ਮੈਂ ਆਰਗੈਨਿਕ ਖੇਤੀ ਕਰਦਾ।
ਠੀਕ ਹੈ ਜੀ।
ਤੇ ਇਹ ਮੇਰੇ ਜਿਹੜੇ ਸਾਰੇ ਪ੍ਰੋਡਕਟ ਹੈ, ਇਹ ਮੇਰੇ ਸਾਰੇ ਆਰਗੈਨਿਕ ਹੈ।
ਅੱਛਾ ਜੀ।
ਤੇ ਜਿਹਦੇ ਵਿੱਚ ਅਸੀਂ ਗੁੜ, ਸ਼ੱਕਰ ਤੇ ਆਹ ਮੱਕੀ ਦਾ ਆਟਾ।
ਹਾਂਜੀ।
ਹਾਂਜੀ, ਤੇ ਅਚਾਰ, ਚਟਣੀਆਂ ਜੋ ਵੀ ਅਸੀਂ ਆਹ ਅਸੀਂ ਦੇਖੋ ਇਹ ਗਲੇਰੀਆਂ, ਗੰਨੇ ਦੀਆਂ ਗਲੇਰੀਆਂ ਜਿਹੜੀਆਂ, ਤੇ ਕਿਉਂਕਿ ਅੱਜ ਕੱਲ ਦੇ ਜਿਹੜੀ ਪੀੜ੍ਹੀ ਆ ਉਹਨੂੰ ਗੰਨੇ ਚੂਪਣ ਦਾ ਵੀ ਪਤਾ ਨਹੀਂ ਹੈ।
ਅੱਛਾ ਜੀ। ਹਾਂਜੀ। ਠੀਕ ਹੈ।
ਹਾਂਜੀ, ਤਾਂ ਅਸੀਂ ਇਹ ਉਹਨਾਂ ਦੀ ਸਹੂਲਤ ਵਾਸਤੇ ਇਹ ਅਸੀਂ ਗੱਲੇ ਦੀਆਂ ਗੰਨੇ ਦੀਆਂ ਗਲੇਰੀਆਂ ਜਿਹੜੀਆਂ ਅਸੀਂ ਇਹ ਵੀ ਬਣਾ ਕੇ ਅਸੀਂ ਇੱਥੇ ਲੈ ਕੇ ਆਏ ਹਾਂ। ਔਰ ਮੈਂ ਕਿਸਾਨ ਕਲੱਬ ਦਾ ਮੈਂਬਰ ਹਾਂ ਬਹੁਤ ਪੁਰਾਣਾ।
ਠੀਕ ਹੈ ਜੀ।
ਹਾਂਜੀ, ਤੇ ਦੂਸਰਾ ਜਿਹੜਾ ਹੁਣ ਆਰਗੈਨਿਕ ਕਲੱਬ ਬਣਿਆ, ਮੈਂ ਉਹਦਾ ਵੀ ਮੈਂਬਰ ਹਾਂ ਜੀ।
ਠੀਕ ਹੈ ਜੀ।
ਤੇ ਮੈਂ ਇਹ ਜਿਹੜਾ ਸਾਨੂੰ ਇੱਕ ਪੰਜਾਬ ਐਗਰੋ ਨੇ, ਪੰਜਾਬ ਐਗਰੋ ਵੱਲੋਂ ਮੈਨੂੰ ਸਰਟੀਫਿਕੇਟ ਹੈ।
ਠੀਕ ਹੈ ਜੀ।
ਹਾਂਜੀ, ਤੇ ਉਹਨਾਂ ਨੇ ਸਾਨੂੰ ਉੱਥੇ ਰੋਪੜ ਵੀ ਇੱਕ ਪਲੇਟਫਾਰਮ ਦਿੱਤਾ, ਜਿਹਦੇ ਤੇ ਅਸੀਂ ਹਫ਼ਤੇ 'ਚ ਇੱਕ ਦਿਨ ਦੋ ਘੰਟੇ ਦੀ ਮੰਡੀ ਹੈ ਸਿਰਫ।
ਠੀਕ ਹੈ। ਠੀਕ ਹੈ ਜੀ।
ਇਹ ਦੋ ਘੰਟੇ ਦੇ ਵਿੱਚ ਜੋ ਸਾਡੇ ਪ੍ਰੋਡਕਟ ਹੈ ਉਹ ਸਾਡੇ ਉੱਥੇ ਵਿਕਦੇ ਆ। ਔਰ ਇੱਕ ਹੋਰ ਵੀ ਤੁਹਾਨੂੰ ਮੈਂ ਦੱਸਾਂ, ਉੱਥੇ ਅਸੀਂ ਆਪਣੇ ਘਰ ਦਾ ਸਾਗ ਬਣਾ ਕੇ, ਸਾਗ ਬਣਾ ਕੇ ਖਾਲੀ ਉਹਦੇ 'ਚ ਇੱਕ ਨੂਣ ਪਾਇਆ ਹੁੰਦਾ ਤੇ ਉਹ ਅਸੀਂ ਪੈਕਿੰਗ ਕਰਕੇ ਲੈ ਕੇ ਜਾਂਦੇ ਆ, ਜਿਹਦੀ ਬਹੁਤ ਡਿਮਾਂਡ ਹੈ।
ਹਾਂਜੀ।
ਤੇ ਲੱਸੀ ਮੇਰੇ ਕੋਲ ਸਾਹੀਵਾਲ ਅ, ਗਾਵਾਂ, ਉਹਨਾਂ ਦੀ ਲੱਸੀ ਔਰ ਘਿਓ, ਜੋ ਵੀ ਮੇਰਾ ਅ, ਘਰ ਦੀ ਖੇਤ ਦੀ ਪੈਦਾਵਾਰ ਹੈ ਉਹ ਸਾਰੀ ਮੈਂ ਆਰਗੈਨਿਕ ਤਰੀਕੇ ਨਾਲ ਤਿਆਰ ਕਰਕੇ ਔਰ ਮਾਰਕੀਟ 'ਚ ਵੇਚ ਰਿਹਾ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਇਹਦੇ ਚ ਹੁਣ ਜਿਵੇਂ ਤੁਸੀਂ ਪੈਕਿੰਗ ਅੱਡੋ ਅੱਡੀ ਕਰੀਆਂ ਹੋਈਆਂ ਡੱਬਿਆਂ ਦੇ ਵਿੱਚ, ਗੁੜ ਦੀ ਪੈਕਿੰਗ ਡੱਬਿਆਂ 'ਚ ਕਰੀ ਹੋਈ ਹੈ, ਇਹ ਲਿਫਾਫਿਆਂ 'ਚ ਕਰੀ ਹੋਈ ਹੈ, ਤੇ ਇਹ ਗੁੜਾਂ ਦਾ ਕੁਆਲਟੀਆਂ ਅੱਡੋ ਅੱਡੀ ਹੈ ਕਿ ਇੱਕ ਤਰ੍ਹਾਂ ਦੇ ਗੁੜ ਆ ਤੁਹਾਡੇ ਕੋਲੇ?
ਅਹ ਗੁੜ ਜਿਹੜੇ ਆ, ਗੁੜ ਇੱਕ ਦੇ ਵਿੱਚ ਤਾਂ ਅਸੀਂ ਅਹ, ਸੌਂਫ, ਮੂੰਗਫਲੀ ਅਤੇ ਹੋਰ ਉਹਨੂੰ ਅਸੀਂ ਗੁੜ ਬਰਫੀ ਦਾ ਨਾਮ ਦਿੱਤਾ।
ਹਾਂਜੀ।
ਤੇ ਇਹ ਆ ਗਾਜਰ ਅਹ, ਗੁੜ ਬਣਾਇਆ ਤੇ ਇਹਨੂੰ ਅਸੀਂ ਗਾਜਰ ਗੁੜ ਕਹਿੰਦੇ ਆ ਜੀ।
ਹਾਂਜੀ। ਠੀਕ ਹੈ ਜੀ।
ਤੇ ਆਹ ਗੁੜ ਜਿਹੜਾ ਪੇਸੀ ਵਾਲਾ ਗੁੜ ਹੈ, ਤੇ ਇਹ ਚਾਹ ਬਣਾਓ ਚਾਹੇ ਦੁੱਧ ਚ ਪਾਓ ਜਾਂ ਖਾਓ, ਉਹ ਕੁਝ ਵੀ ਕਰ ਸਕਦੇ ਆ। ਇਹ ਸ਼ੱਕਰ ਹੈ ਜੀ।
ਹਾਂਜੀ।
ਇਹ ਸਾਡੀ ਸ਼ੱਕਰ ਆ। ਇਹ ਤੁਹਾਨੂੰ ਗਲੇਰੀਆਂ ਦੱਸ ਹੀ ਦਿੱਤਾ। ਇਹ
ਇਹ ਗਲੇਰੀਆਂ ਨੂੰ ਆਪਾਂ ਲਿਜਾ ਕੇ ਕਿੰਨਾ ਕੁ ਚਿਰ ਰੱਖ ਸਕਦੇ ਹਾਂ ਘਰੇ, ਮਤਲਬ ਜੇ ਲੈ ਕੇ ਜਾਣਾ ਹੋਵੇ ਕਿਸੇ ਨੇ?
ਇਹਨਾਂ ਨੂੰ ਅੜਤਾਲੀ ਘੰਟੇ ਤੋਂ ਤੁਸੀਂ ਬਾਹਰ ਹੀ ਰੱਖ ਦਿਓ ਚਾਹੇ, ਹਾਂ, ਕੋਈ ਕੁਛ ਨਹੀਂ, ਇਹਦੀ ਅਹ, ਬਹੁਤ ਵੈਲਿਊ ਹੈ।
ਅੱਛਾ ਜੀ। ਇਹਦੀ ਕੀ ਕੀਮਤ ਰੱਖੀ ਹੋਈ ਹੈ ਜੀ?
ਹਾਂਜੀ, ਇਹ ਇਹ ਅਸੀਂ ਇੱਥੇ ਇਹਦੀ ਰੱਖੀ ਹੋਈ ਆ ਢਾਈ ਸੌ ਗ੍ਰਾਮ ਦੀ ਪੈਕਿੰਗ ਹੈ, ਇਹਦੀ ਤੀਹ ਰੁਪਏ ਹੈ ਜੀ।
ਇਹ ਗਲੇਰੀਆਂ ਦੀ ਕੀ ਕੀਮਤ ਰੱਖੀ ਹੋਈ? ਹਾਂਜੀ। ਠੀਕ ਹੈ ਜੀ।
ਹਾਂਜੀ, ਪਰ ਆਮ ਅਸੀਂ ਚਾਲੀ ਰੁਪਏ ਦੀ ਵੇਚਦੇ ਹਾਂ, ਪਰ ਇੱਥੇ ਅੱਜ ਕਿਸਾਨ ਕਲੱਬ ਕਰਕੇ ਅਸੀਂ, ਕਿਉਂਕਿ ਸਾਡਾ ਹੀ ਪਰਿਵਾਰ ਆਇਆ ਹੋਇਆ ਇੱਥੇ ਸਾਰਾ।
ਕੀਮਤ ਵੀ ਵਾਜਬ ਹੈ ਜੀ ਫਿਰ ਤਾਂ। ਹਾਂਜੀ। ਠੀਕ ਹੈ ਜੀ।
ਹਾਂਜੀ, ਆਪਣੇ ਪਰਿਵਾਰਕ ਮੈਂਬਰਾਂ ਨੂੰ ਅਸੀਂ ਦਸ ਰੁਪਏ ਘੱਟ ਵੀ ਦੇਵਾਂਗੇ ਤਾਂ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਗੁੜ ਦੇ ਰੇਟ ਫਿਰ ਤੁਸੀਂ ਵੱਖਰੋ ਵੱਖਰੇ ਰੱਖੇ ਹੋਏ, ਜੇ ਚਾਹ ਵਾਲਾ ਗੁੜ ਲੈਣਾ ਉਹਦਾ ਕੀ ਰੇਟ ਰੱਖਿਆ ਹੋਇਆ ਤੁਸੀਂ?
ਚਾਹ ਦਾ ਇੱਕ ਸੌ ਵੀਹ ਰੁਪਏ ਕਿਲੋ ਹੈ ਜੀ ਸਾਡਾ।
ਅੱਛਾ ਜੀ।
ਆਹ ਜਿਹੜੀ ਸ਼ੱਕਰ ਆ, ਇਹ ਇਹਦਾ ਇੱਥੇ ਜਿਹੜਾ ਇੱਕ ਸੌ ਚਾਲੀ ਰੁਪਏ ਰੇਟ ਹੈ।
ਹਾਂਜੀ। ਹਾਂਜੀ।
ਤੇ ਇਹਦਾ ਅਸੀਂ ਰੱਖਿਆ ਹੋਇਆ ਨੌ ਸੌ ਗ੍ਰਾਮ ਦੀ ਪੈਕਿੰਗ ਹੈ।
ਹਾਂਜੀ।
ਤੇ ਇਹਦਾ ਡੇਢ ਸੌ ਰੁਪਈਆ। ਹਾਂਜੀ, ਇਸ ਤਰ੍ਹਾਂ ਅਲੱਗ-ਅਲੱਗ ਹੈ। ਜਿਹੜਾ ਆਹ ਮੱਕੀ ਦਾ ਆਟਾ ਹੈ, ਇਹ ਦੇਸੀ ਮੱਕੀ ਜਿਹੜੀ ਅੱਜ ਤੋਂ ਪੰਜਾਹ ਸਾਲ ਪਹਿਲਾਂ ਸੀ, ਉਹ ਬੀਜ ਹੈ ਮੇਰੇ ਕੋਲ, ਇਹ ਉਹਦਾ ਆਟਾ ਹੈ।
ਹਾਂਜੀ। ਠੀਕ ਹੈ ਜੀ।
ਇਹ ਅਸੀਂ ਦੇ ਰਹੇ ਹਾਂ ਅੱਸੀ ਰੁਪਏ ਕਿਲੋ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ ਵੀ ਔਰ ਸਰੋਤਿਆਂ ਦਾ।